ਜਨਸੰਖਿਆ ਘਟ ਰਹੀ ਹੈ ਤਾਂ ਇਹ ਕੋਈ ਖਤਰਾ ਨਹੀਂ, ਇਹ ਤਾਂ ਖੁਸ਼ੀ ਮਨਾਉਣ ਵਾਲੀ ਗੱਲ ਹੈ। ਔਰਤਾਂ ਨੇ ਕਹਿ ਦਿੱਤਾ ਕਿ ਸਾਡਾ ਸਰੀਰ ਕੇਵਲ ਇਸ ਲਈ ਨਹੀਂ ਕਿ ਅਸੀਂ ਸਿਰਫ ਬੱਚੇ ਹੀ ਪੈਦਾ ਕਰਦੇ ਰਹੀਏ। ਇਤਿਹਾਸ 'ਚ ਜਨਸੰਖਿਆ ਕਿਵੇਂ ਵਧੀ? ਔਰਤਾਂ ਦਾ ਦਬਾਅ ਕਰਕੇ ਵਧਾਈ ਗਈ। ਹੁਣ ਉਹੀ ਦਬਾਅ ਮੁੜ ਆਵੇ, ਇਸ ਲਈ ਦੁਨੀਆ ਦੇ ਕਈ ਦੇਸ਼ ਔਰਤਾਂ ਨੂੰ ਲਾਲਚ ਦੇ ਰਹੇ ਹਨ। ਘਰ ਵਿੱਚ ਬੈਠੋ, ਆਰਾਮ ਦੀ ਜ਼ਿੰਦਗੀ ਜੀਓ। ਘਰ ਵਿੱਚ ਬੈਠੋ, ਬੱਚੇ ਪੈਦਾ ਕਰੋ, ਅਸੀਂ ਤੁਹਾਨੂੰ ਪੈਸਾ ਦੇਵਾਂਗੇ। ਅਜੇ ਵੀ ਇੰਨੀ ਜਨਸੰਖਿਆ ਹੈ ਕਿ ਧਰਤੀ ਕੋਲ ਉਹਨਾਂ ਨੂੰ ਖਵਾਉਣ ਲਈ ਲੋੜੀਂਦੇ ਸਰੋਤ ਨਹੀਂ ਹਨ। ਤੇ ਜੋ ਹੋਰ ਜੀਵ ਜੰਤੂ ਹਨ ਧਰਤੀ ਤੇ, ਕੀ ਉਹਨਾਂ ਨੂੰ ਜੀਉਣ ਦਾ ਹੱਕ ਨਹੀਂ? ਅਸੀਂ ਸਮੁੰਦਰ ਨਸ਼ਟ ਕਰ ਦਿੱਤੇ, ਪਹਾੜ ਤਬਾਹ ਕਰ ਦਿੱਤੇ, ਜੰਗਲ ਕੱਟ ਦਿੱਤੇ। ਕਲਾਈਮੇਟ ਚੇਂਜ ਕਿਸ ਕਰਕੇ ਆਇਆ ਹੈ? ਸਿਰਫ ਸਾਡੀ ਵਜ੍ਹਾ ਨਾਲ। ਕੀ ਸਿਰਫ ਅਸੀਂ ਹੀ ਜਿਉਣਾ ਚਾਹੁੰਦੇ ਹਾਂ? ਇਹ ਮੱਛੀਆਂ, ਪੰਛੀ, ਦਰਖਤ ਤੇ ਹੋਰ ਪ੍ਰਜਾਤੀਆਂ, ਕੀ ਇਹਨਾਂ ਦਾ ਕੋਈ ਹੱਕ ਨਹੀਂ? ਅਸੀਂ ਹਜ਼ਾਰਾਂ ਪ੍ਰਜਾਤੀਆਂ ਨੂੰ ਸਦਾ ਲਈ ਖਤਮ ਕਰ ਰਹੇ ਹਾਂ ਕਿਉਂਕਿ ਸਾਡੀ ਆਬਾਦੀ ਬਹੁਤ ਵੱਧ ਗਈ ਹੈ। ਜਦੋਂ ਆਬਾਦੀ ਘਟ ਰਹੀ ਹੈ ਤਾਂ ਇਹ ਖੁਸ਼ੀ ਵਾਲੀ ਗੱਲ ਹੈ। ਜਿੰਨੀ ਘਟ ਰਹੀ ਹੈ ਉਸ ਤੋਂ ਵੀ ਤੇਜ਼ ਰਫ਼ਤਾਰ ਨਾਲ ਘਟਣੀ ਚਾਹੀਦੀ ਹੈ। ਧਰਤੀ 8-10 ਅਰਬ ਲੋਕਾਂ ਦਾ ਭਾਰ ਨਹੀਂ ਝੱਲ ਸਕਦੀ। ਆਬਾਦੀ ਦਾ ਘੱਟ ਹੋਣਾ ਲਾਜ਼ਮੀ ਹੈ, ਇਹ ਕੋਈ ਡਰਨ ਵਾਲੀ ਗੱਲ ਨਹੀਂ। ਆਉਂਦਾ ਸਮਾਂ ਸੰਖਿਆਵਾਂ ਦਾ ਨਹੀਂ ਹੋਵੇਗਾ ਕਿ ਕਿਸ ਦੀ ਸੰਖਿਆ ਵੱਧ ਹੈ ਜਾਂ ਘੱਟ ਹੈ। ਉਹਨਾਂ ਦੀ ਆਬਾਦੀ ਵੱਧ ਰਹੀ ਹੈ ਤਾਂ ਅਸੀਂ ਵੀ ਆਪਣੀ ਵਧਾਈਏ, ਇਹ ਸੋਚ ਗਲਤ ਹੈ। ਆਬਾਦੀ ਵਧਾਉਣ ਨਾਲ ਕੁਝ ਨਹੀਂ ਬਣਦਾ, ਗਿਆਨ ਵਧਾਉਣ ਨਾਲ ਬਣਦਾ ਹੈ, ਤਾਕਤ ਵਧਾਉਣ ਨਾਲ ਬਣਦਾ ਹੈ। ਇੱਕ ਜਾਗ ਰਿਹਾ ਵਿਅਕਤੀ 100 ਸੁੱਤੇ ਹੋਏ ਲੋਕਾਂ ਤੇ ਭਾਰੀ ਪੈਂਦਾ ਹੈ।